Arjunarishta. Arjunarishta Ayurveda ਦੀ ਮਹਾਨ ਔਸ਼ਧੀ ਹੈ। Arjunarishta ਅਰਜਨ ਛਾਲ, ਦਰਾਕਸ਼ਾ ਅਤੇ ਧਾਏ ਦੇ ਫੁੱਲਾਂ ਤੋਂ ਆਸਵ ਰਿਸ਼ਟ ਵਿਧੀ ਅਨੁਸਾਰ ਤਿਆਰ ਕੀਤਾ ਜਾਂਦਾ ਹੈ। Arjunarishta ਪਿੱਤ ਅਤੇ ਕਫ ਰੋਗਾਂ ਦੀ ਔਸ਼ਧੀ ਹੈ। ਇਹ ਖੂਨ ਵਿੱਚ ਵਧੇ ਹੋਏ ਟੋਟਲ ਕੋਲੈਸਟਰੋਲ ਦੀ ਮਾਤਰਾ ਨੂੰ ਘੱਟ ਕਰਦਾ ਹੈ, ਦਿਲ ਅਤੇ ਫੇਫੜਿਆਂ ਨੂੰ ਤਾਕਤ ਦਿੰਦਾ ਹੈ, ਖੂਨ ਵਿੱਚ ਵਧੇ ਹੋਏ ਯੂਰਿਕ ਐਸਿਡ ਦੀ ਮਾਤਰਾ ਨੂੰ ਘੱਟ ਕਰਦਾ ਹੈ, ਮੋਟਾਪੇ ਵਾਲੇ ਮਰੀਜ਼ਾਂ ਲਈ ਵੀ ਫਾਇਦੇਮੰਦ ਹੈ। ਸਰਦੀਆਂ ਵਿੱਚ ਖੂਨ ਸੰਘਣਾ ਹੁੰਦਾ ਹੈ, ਖੂਨ ਵਿੱਚ ਕੋਲੈਸਟਰੋਲ ਦੀ ਮਾਤਰਾ ਵੱਧ ਜਾਂਦੀ ਹੈ। ਇਸ ਲਈ ਨਵੰਬਰ, ਦਸੰਬਰ ਅਤੇ ਜਨਵਰੀ ਵਿੱਚ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਸਾਹ ਰੇਸ਼ਾ, ਦਮਾ, ਖਾਂਸੀ, ਬਲਗਮ ਵਾਲੇ ਮਰੀਜ਼ਾਂ ਨੂੰ ਵੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨੂੰ ਲੈਣ ਦੀ ਵਿਧੀ: 10 ਮਿਲੀਲੀਟਰ ਦਵਾਈ 30 ਮਿਲੀਲੀਟਰ ਪਾਣੀ ਵਿੱਚ ਮਿਲਾ ਕੇ ਦਿਨ ਵਿੱਚ ਦੋ ਵਾਰ ਰੋਟੀ ਖਾਣ ਤੋਂ ਬਾਅਦ ਲੈ ਸਕਦੇ ਹੋ।